Bathinda ਜ਼ਿਲ੍ਹੇ ਦੇ rampura ਦੇ ਕੋਰਟ ਕੰਪਲੈਕਸ ਵਿੱਚ ਨਿਗਮ ਚੋਣਾਂ ਲਈ ਨਾਮਜ਼ਦਗੀ ਭਰਨ ਦਾ ਅੰਤ ਕਤਲ ਨਾਲ ਹੋਇਆ। ਇਲਜ਼ਾਮ ਨੇ ਕਿ ਪੀਪੀਪੀ ਆਗੂ ਲੱਖਾ ਸਿਧਾਣਾ ਨੇ ਅਕਾਲੀ ਨੇਤਾ ਕੁਲਬੀਰ ਸਿੰਘ ਗੋਲਡੀ ਦਾ ਕਤਲ ਕਰ ਦਿੱਤਾ। ਮਿਊਨਿਸਪਲ ਚੋਣਾਂ ਨੂੰ ਲੈ ਕੇ ਗੋਲਡੀ rampura ਕੋਰਟ ਕੰਪਲੈਕਸ ਵਿੱਚ ਉਮੀਦਵਾਰਾਂ ਦੇ ਕਾਗਜ਼ ਭਰਾਉਣ ਲਈ ਆਇਆ ਹੋਇਆ ਸੀ ਤੇ ਲੱਖਾ ਸਿਧਾਣਾ ਕਾਂਗਰਸ ਦੇ ਉਮੀਦਵਾਰਾਂ ਦੇ ਪੱਖ 'ਚ ਆਇਆ ਹੋਇਆ ਸੀ। ਇਸ ਮੌਕੇ ਬਹਿਸ ਇੰਨੀ ਵਧੀ ਕਿ ਨੌਬਤ ਗੋਲੀਬਾਰੀ ਦੀ ਆ ਗਈ। ਪੁਲਿਸ ਨੇ ਲੱਖਾ ਸਿਧਾਣਾ ਤੇ ਉਸਦੇ ਸਾਥੀਆਂ ਖਿਲਾਫ ਕਤਲ ਦਾ ਮਾਮਲਾ ਦਰਜ ਕਰ ਲਿਆ।
ਲੱਖਾ ਸਿਧਾਣੀ ਪਾਰਟੀ ਸੀ, ਉਹਨਾਂ ਨੇ ਗੋਲਡੀ ਦੇ ਫਾਇਰ ਮਾਰਿਆ, ਉਹ ਜ਼ਖਮੀ ਹੋਇਆ ਔਰ ਉਸ ਨੂੰ ਤੁਰੰਤ ਹਸਪਤਾਲ ਪਹੁੰਚਾਇਆ ਗਿਆ, ਜਿੱਥੇ ਜਾ ਕੇ ਉਹਦੀ ਡੈਥ ਹੋਈ ਹੈ। ਔਰ ਕੰਪਲੇਨੈਂਟ ਪਾਰਟੀ ਦੇ ਬਿਆਨ ਦੇ ਉੱਪਰ ਅਸੀਂ ਜਿਹੜੀ ਐਫ ਆਈ ਆਰ ਲਖਵੀਰ ਲੱਖਾ ਸਿਧਾਣਾ ਜਿਹੜਾ ਹੈਗਾ, ਉਹਦੇ ਤੇ ਬਾਈ ਨੇਮ ਅਸੀਂ ਜਾਂ ਜਿੰਨੇ ਵੀ ਬੰਦੇ ਉਹਨਾਂ ਨੇ ਲਿਖਾਏ ਆ, ਐਫ I R register ਕਰਕੇ ਉਹਦੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਹੈ।
ਹੁਣ A B P ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ, A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.